ਗੱਲ ਹੈ, ਜਦ 12 ਜਿਹੜੀਆਂ ਹੈਗੀਆਂ ਵਾਈਲਡ ਲਾਈਫ ਸੈਂਚਰੀਆਂ, ਜੇ ਉੱਥੇ 100 ਮੀਟਰ ਦਾ ਦਾਇਰਾ ਹੈ ਤੇ ਇਹਦਾ ਜਿਹੜਾ 3 ਕਿਲੋਮੀਟਰ ਕਿਉਂ? ਉਜਾੜ Punjab ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਚੰਡੀਗੜ੍ਹ, ਤੇ ਉਹੀ ਚੰਡੀਗੜ੍ਹ ਜਿਹੜਾ ਹੁਣ Punjab ਦੇ ਜਿਹੜੇ ਇਲਾਕਾ ਹੈ, ਚੰਡੀਗੜ੍ਹ ਬਾਅਦ 'ਚ ਆਇਆ, ਇਹ ਨਯਾਗਾਓਂ ਪਿੰਡ ਪਹਿਲੇ ਦਾ, ਕਰੋਨਾ ਪਹਿਲੇ ਦਾ, ਕਾਂਸਲ ਪਹਿਲੇ ਦਾ, ਹੁਣ ਇਹਦੇ ਉਜਾੜੇ ਦਾ ਉਹ ਕੰਮ ਕਾਰਨ ਬਣਦਾ ਪਿਆ।
ਆਫੀਸਰ ਦੀ ਕੀ ਵਿੱਚ ਇਨਵੋਲਵਮੈਂਟ ਹੈ, ਕਿ ਉਹਦਾ ਫਾਇਦਾ ਕੀ ਹੈ ਜਿਹੜਾ ਇਹ ਨਵਾਂ ਰੂਲ ਜਿਹਨੇ ਕੱਢਿਆ ਜਾਂ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ?
ਹਰ ਅਫਸਰ ਜਿਹੜਾ ਜ਼ਰੂਰੀ ਨਹੀਂ ਕੋਈ ਕੰਮ ਇਸ ਕਰਕੇ ਕਰਦਾ ਕਿ ਉਹਨੂੰ ਕੋਈ ਫਾਈਨੈਂਸ਼ੀਅਲ ਫਾਇਦਾ ਜਾਂ ਨੁਕਸਾਨ ਹੁੰਦਾ ਹੈ। ਕਦੀ ਕਦੀ ਅਫਸਰਾਂ ਦੀ ਸੋਚ ਹੁੰਦੀ ਹੈ, ਕੁਛ ਅਫਸਰਾਂ ਦੀ ਸੋਚ ਹੁੰਦੀ ਹੈ ਨਿਆਂ ਕੀਤਾ ਜਾਵੇ, ਕੁਛ ਅਫਸਰਾਂ ਦੀ ਸੋਚ ਹੁੰਦੀ ਹੈ ਇਕਸਾਰਤਾ ਲਿਆਵੇ ਜਾਵੇ। ਹਰ ਅਫਸਰ ਦੀ ਇੱਕ ਸੋਚ ਹੁੰਦੀ ਹੈ। ਸਾਡਾ ਇਹ ਮੰਨਣਾ ਹੈ ਕਿ ਜਿਹੜੀ ਸਰਕਾਰ ਹੁੰਦੀ ਹੈ ਇਹ ਕਾਨੂੰਨ ਲੋਕਾਂ ਵਾਸਤੇ ਬਣਾਉਂਦੀ ਹੈ, ਲੋਕਾਂ ਦੀ ਜ਼ਿੰਦਗੀ ਨੂੰ ਹੋਰ ਸੁਖਾਲਾ ਕਰਨ ਵਾਸਤੇ ਬਣਾਉਂਦੀ ਹੈ, ਉਹਨਾਂ ਦੀ ਜ਼ਿੰਦਗੀ ਦੇ ਅੰਦਰ ਹੋਰ ਬਿਹਤਰੀ ਆ ਜਾਏ ਇਸ ਵਾਸਤੇ ਕਾਨੂੰਨ ਹੁੰਦੇ ਨੇ। ਇਸ ਵਾਸਤੇ ਕਾਨੂੰਨ ਨਹੀਂ ਹੁੰਦੇ ਕਿ ਜਿਹਨਾਂ ਨੇ ਪਾਈ ਪਾਈ ਜੋੜ ਕੇ ਆਪਣੇ ਪੈਸੇ ਇਕੱਠੇ ਕੀਤੇ, ਪਾਈ ਪਾਈ ਜੋੜ ਕੇ ਜਿਹੜੇ ਮਕਾਨ ਬਣਾਏ, ਠੀਕ ਹੈ, ਜਾਂ ਦੁਕਾਨਾਂ ਬਣਾਈਆਂ, ਇਹ ਹੋਟਲ ਵੀ ਬਣਾਏ, ਇਹ ਤੋੜ ਦਿੱਤੇ ਜਾਣ, ਇਹ ਤਹਿਸ ਨਹਿਸ ਕਰਤੇ ਜਾਣ। ਇਹਦੇ ਵਾਸਤੇ ਕਾਨੂੰਨ ਨਹੀਂ ਬਣਦੇ, ਇਹਦੇ ਵਾਸਤੇ ਸਰਕਾਰਾਂ ਨਹੀਂ ਹੁੰਦੀਆਂ। ਹੁਣ ਉਸ ਅਫਸਰ ਦੀ ਸੋਚ ਉਹਨੂੰ ਮੁਬਾਰਕ, ਪਰ ਸਾਨੂੰ ਪੂਰੀ ਉਮੀਦ ਹੈ, ਸਾਡੀ ਇਸ ਪੂਰੀ ਟੀਮ ਨੂੰ ਉਮੀਦ ਹੈ, ਚਾਹੇ ਫੌਜੀ ਜੀ ਬੈਠੇ ਨੇ, ਗੁਰਧਿਆਨ ਜੀ ਬੈਠੇ ਨੇ, ਬੱਬਲ ਜੀ ਬੈਠੇ ਨੇ, ਪ੍ਰਮੋਦ ਜੀ ਬੈਠੇ ਨੇ, ਗੁਰਚਰਨ ਜੀ ਬੈਠੇ ਨੇ, ਪੱਪੀ ਜੀ ਬੈਠੇ ਨੇ, ਉਮੇਸ਼ ਜੀ ਬੈਠੇ ਨੇ, ਸਾਰੇ ਫੌਜੀ ਜੀ ਹੈ, ਸਾਡੇ ਜੋਗਿੰਦਰਪਾਲ ਜੀ, ਸਾਨੂੰ ਸਾਰਿਆਂ ਨੂੰ ਉਮੀਦ ਹੈ ਕਿ ਮਾਨ ਸਾਹਿਬ ਜਿਹੜੇ ਹੈ ਜੇ ਸੋਮਵਾਰ ਨੂੰ ਕੈਬਨਿਟ ਮੀਟਿੰਗ ਕਰਦੇ ਨੇ ਉਹਦੇ ਅੰਦਰ ਉਸ ਪ੍ਰਪੋਜ਼ਲ ਨੂੰ ਰਿਜੈਕਟ ਕਰਨਗੇ ਔਰ ਇਸ ਇਲਾਕੇ ਦੇ ਅੰਦਰ ਜਿਹੜਾ ਲਗਭਗ 2 ਲੱਖ ਦੀ ਪਾਪੂਲੇਸ਼ਨ ਹੈ, ਲੱਖ ਸਵਾ ਲੱਖ ਦੇ ਕਰੀਬ ਇੱਥੇ ਘਰ ਹੈ, ਉਹਨਾਂ ਦੇ ਉੱਪਰ ਉਜਾੜੇ ਤਲਵਾਰ ਜਿਹੜੀ ਹੈ ਲਟਕ ਰਹੀ ਹੈ, ਉਹਨੂੰ ਹਟਾਉਣਗੇ। ਬਹੁਤ ਬਹੁਤ ਧੰਨਵਾਦ।
ਵਿਨੀਤ ਜੀ, ਜਿੱਦਾਂ ਤੁਸੀਂ ਕਿਹਾ ਕਿ ਹੁਣ ਮਾਰਚ ਜੋ ਹੈ ਤੁਸੀਂ ਕਰੋਗੇ, ਜੇ ਨਹੀਂ ਮਤਲਬ ਜੇ ਇਹ ਚੱਲ ਪੈਂਦਾ, ਤੇ ਉਸ ਤੋਂ ਬਾਅਦ ਜੇ ਤੁਹਾਡੀ ਸੀਐਮ ਨਾਲ ਮੀਟਿੰਗ ਨਹੀਂ ਹੁੰਦੀ ਤਾਂ ਉਸ ਤੋਂ ਬਾਅਦ ਕੀ ਰਸਤਾ ਚੁਣੋਗੇ?
ਦੇਖੋ, ਗੱਲ ਇਹ ਹੈ ਕਿ ਵੀ ਅੱਜ ਦੀ ਡੇਟ 'ਚ ਅਸੀਂ ਨਿਰਣੇ ਕੀਤਾ ਹੈ ਕਿ ਵੀ ਅਸੀਂ ਸੰਡੇ ਨੂੰ ਮਾਰਚ ਕਰਾਂਗੇ। ਮਾਰਚ ਅਸੀਂ ਇਸ ਵਾਸਤੇ ਕਰਾਂਗੇ ਕਿਉਂਕਿ ਜਦ ਦੁਨੀਆ ਖੜੀ ਹੁੰਦੀ ਹੈ, ਲੋਕ ਚੱਲਦੇ ਨੇ ਤੇ ਸਰਕਾਰੇ ਮੈਸੇਜ ਵੀ ਜਾਂਦਾ। ਕਦੇ ਕਦੇ ਕਹਿੰਦੇ ਵੀ ਕੰਮ ਕਿਉਂ ਕਰਨਾ, ਕੋਈ ਮੰਗ ਤਾਂ ਕਰਦਾ ਨਹੀਂ ਹੈ, ਤੇ ਉਹਨਾਂ ਨੂੰ ਵੀ ਧਿਆਨ ਆ ਜਾਵੇ ਇਕੱਲਾ ਅਖਬਾਰਾਂ 'ਚ ਖਬਰਾਂ ਨਹੀਂ ਛਪ ਰਹੀਆਂ, ਪੂਰਾ ਸਮਾਜ ਨਯਾਗਾਓਂ ਦਾ ਜਿਹੜਾ ਹੈਗਾ, ਸੁਸਾਇਟੀ ਜਿਹੜੀ ਹੈ ਉਹ ਖੜੀ ਹੈ। ਤੇ ਜੇ ਇੱਕ ਸਾਡੀ ਗੱਲ ਨਹੀਂ ਪ੍ਰਵਾਨ ਹੁੰਦੀ, ਜੇ ਸਾਡੀ ਸੁਣਵਾਈ ਨਹੀਂ ਹੁੰਦੀ, ਤੇ ਫਿਰ ਜਿਹੜਾ ਤੁਹਾਡੇ ਸਾਹਮਣੇ ਨਯਾਗਾਓਂ ਘਰ ਬਚਾਓ ਮੰਚ ਤੇ ਸਾਰੇ ਲੋਕ ਬੈਠੇ ਨੇ, ਫਿਰ ਬੈਠ ਕੇ ਅਸੀਂ ਨਿਰਣੇ ਕਰਾਂਗੇ। ਪਰ ਅੰਦੋਲਨ ਤਾਂ ਅਸੀਂ ਕਰਾਂਗੇ ਕਿਉਂਕਿ ਉਜਾੜੇ ਦੀ ਤਲਵਾਰ ਜਿਹੜੀ ਹੈ ਨਯਾਗਾਓਂ ਮਿਊਨਿਸਪਲ ਕੌਂਸਲ ਦੇ ਉੱਪਰ ਅਸੀਂ ਹਟਾ ਕੇ ਰਵਾਂਗੇ।
ਸੰਡੇ ਨੂੰ ਟਾਈਮ ਕੀ ਰੱਖਿਆ ਹੈ?
ਸਵੇਰੇ 11 ਵਜੇ ਅਸੀਂ ਇਕੱਠੇ ਹੋਵਾਂਗੇ, ਲਗਭਗ 12 12:30 ਦੇ ਮੈਨੂੰ ਲੱਗਦਾ ਕਿ ਮਾਰਚ ਕਰਾਂਗੇ।
ਠੀਕ। ਅੱਛਾ ਜੋਸ਼ੀ ਜੀ, ਇੱਕ ਰਿਐਕਸ਼ਨ ਰਿਕਾਰਡ ਕਰਾ ਦਿਓ ਪਲੀਜ਼, ਉਹ ਇੱਕ ਰਿਐਕਸ਼ਨ ਰਿਕਾਰਡ ਕਰਨਾ। ਆਮ ਆਦਮੀ ਪਾਰਟੀ ਦੀ ਅੱਜ ਪਹਿਲੀ ਦਿੱਲੀ ਚੋਣਾਂ ਨੂੰ ਲੈ ਕੇ ਲਿਸਟ ਦਾ ਜਿਹੜੀ ਆ ਰਹੀ ਹੋਈ, ਉਸ ਤੇ ਕਿਵੇਂ ਤੁਸੀਂ ਦੇਖਦੇ ਹੋ? 11 ਮੈਂਬਰਾਂ ਦੀ ਲਿਸਟ ਉਹਨਾਂ ਨੇ ਦਿੱਤੀ ਹੈ।
ਕਾਮਨ ਮੀਟਿੰਗ ਹੈ ਫਿਰ।
ਤੇ ਹਰ ਦੇਖੋ ਗੱਲ ਹੈ ਜੀ, ਹਰ ਪੋਲੀਟੀਕਲ ਪਾਰਟੀ ਕੋਲ ਜਿਹੜਾ ਹੈਗਾ ਆਪਣਾ ਕੈਂਡੀਡੇਟ ਡਿਕਲੇਅਰ ਅਖਤਿਆਰ ਹੈ, ਤੇ ਉਹਨਾਂ ਨੇ ਵੀ ਕਰਤਾ, ਇਸ 'ਚ ਕੀ ਗੱਲ ਹੋ ਗਈ? ਤਾਂ ਹਰ ਕੋਈ ਨਾ ਕੋਈ ਕਰੇਗਾ।
ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਆਮ ਆਦਮੀ ਪਾਰਟੀ ਸਭ ਤੋਂ ਪਹਿਲਾਂ ਲਿਸਟ ਜਿਹੜੀ ਹੈ ਉਹ ਸਾਹਮਣੇ ਲਿਆ ਕੇ ਖੜੀ ਕਰ ਦਿੰਦੀ ਹੈ ਔਰ ਜਦੋਂ ਚੋਣਾਂ ਨਜ਼ਦੀਕ ਆਉਂਦੀਆਂ ਨੇ।
ਮਿਸ਼ਨ ਲੋਟਸ ਜਿਹੜਾ
ਚਲੋ, ਅੱਜ ਸਾਡਾ ਐਕਚੁਅਲੀ ਨਾ ਇਹ ਮੰਚ ਜਿਹੜਾ ਹੈਗਾ ਹੈ,
ਨਹੀਂ, ਮੈਂ ਉਸ ਕਰਕੇ ਅਲੱਗ ਤੋਂ ਰਿਐਕਸ਼ਨ ਕੀਤਾ, ਉਹ ਰਿਕਾਰਡ ਅਲੱਗ ਤੋਂ।
ਹਾਂ, ਗੈਰ ਰਾਜਨੀਤਿਕ ਮੰਚ ਹੈ ਤੇ ਅਸੀਂ ਇਸ ਤੋਂ ਬਾਅਦ ਬਾਅਦ ਚ ਬਹਿ ਕੇ 101 ਚ ਅਲੱਗ ਗੱਲਬਾਤ ਕਰ ਲਾਂਗੇ। ਬਹੁਤ ਬਹੁਤ ਧੰਨਵਾਦ, thank you. ਇੱਕ ਵਾਰ ਮੈਂ ਦੁਬਾਰਾ ਇੰਟਰੋਡਕਸ਼ਨ ਕਰਵਾ ਦੇਣਾ, ਕਿਉਂਕਿ ਮੈਂ ਜਿਹੜਾ ਫਲੋ 'ਚ ਸ਼ੁਰੂ ਹੋ ਗਿਆ। ਇਹ ਸਾਡੇ ਨਾਲ ਜਿਹੜੇ ਹੈਗੇ ਨੇ ਸਾਡੇ ਪ੍ਰਧਾਨ ਜੀ ਨੇ ਗੁਰਧਿਆਨ ਜੀ, ਮਿਊਨਿਸਪਲ ਕਮੇਟੀ ਪ੍ਰਧਾਨ ਨੇ। ਨਾਲ ਬੈਠੇ ਨੇ ਗੁਰਬਚਨ ਸਿੰਘ ਜੀ, ਇਹ ਵੀ ਸਾਡੇ ਪਾਰਸ਼ਦ ਨੇ ਅਕਾਲੀ ਦਲ ਤੋਂ। ਨਾਲ ਬੈਠੇ ਨੇ ਗੁਰਪ੍ਰੀਤ ਸਿੰਘ ਪੱਪੀ ਜੀ, ਜਿਹੜੇ ਇਹ ਸਾਡੇ ਆਮ ਆਦਮੀ ਪਾਰਟੀ ਤੋਂ ਪਾਰਸ਼ਦ ਨੇ। ਭੁਪਿੰਦਰ ਸਿੰਘ ਭੁੱਪੀ ਜੀ ਸਾਡੇ ਨਾਲ ਬੈਠੇ ਨੇ। ਇੱਧਰ ਪ੍ਰਮੋਦ ਜੀ ਨੇ, ਇਹ ਵੀ ਪਾਰਸ਼ਦ ਨੇ। ਪੱਬਲ ਜੀ, ਇਹ ਵੀ, ਜੋਗਿੰਦਰਪਾਲ ਜੀ ਜਿਹੜੇ ਸਾਡੇ ਇੱਥੇ ਮੰਡਲ ਪ੍ਰਧਾਨ ਨੇ। ਦੀਪ ਢਿੱਲੋਂ ਜੀ, ਦੀਪ ਢਿੱਲੋਂ ਜੀ ਜਿਹੜੇ ਹੈ, ਇਹ ਜਿਹੜਾ ਇਹ ਨਿਆ ਗਾਉਂ ਹੈ ਨਾ, ਇਸ ਨਿਆ ਗਾਉਂ ਦੇ ਅੰਦਰ ਜਦ ਇਹ ਪਿੰਡ ਹੁੰਦਾ ਸੀਗਾ ਨਾ ਜੀ, ਇਹ ਹੈ ਵੈਸੇ ਨਿਆ ਗਾਉਂ ਦਾ ਇਤਿਹਾਸ ਹੈ ਕਿ 1753, ਐਜ਼ ਅਰਲੀ 1753 ਗੁਰੂ ਮਹਾਰਾਜ ਦੀ ਫੌਜਾਂ ਜਦ ਦਿੱਲੀ ਫਤਿਹ ਕਰਕੇ ਆਈ ਸੀ, ਇੱਥੇ ਆਈਆਂ ਤੇ ਹੋਲੇ ਮਹੱਲੇ ਜਾਣ ਤੋਂ ਪਹਿਲੇ ਇੱਥੇ ਰੁਕੀਆਂ, ਠੀਕ ਹੈ। ਇਸ ਤਰ੍ਹਾਂ ਵੀ ਦੀਪ ਢਿੱਲੋਂ ਜੀ ਦਾ ਮੰਨਣਾ ਹੈ, ਸਾਡੀ ਮਿਊਨਿਸਪਲ ਕਮੇਟੀ ਦੇ ਇੱਥੇ ਪਹਿਲੇ ਵਾਈਸ ਪ੍ਰਧਾਨ ਵੀ ਰਹੇ, BJP ਦੇ ਪ੍ਰਧਾਨ ਵੀ ਰਹੇ।
ਹਾਂਜੀ ਹਾਂਜੀ।
ਜੋਗਿੰਦਰਪਾਲ ਜੀ ਸਾਡੇ ਹੁਣ ਦੇ ਮੰਡਲ ਪ੍ਰਧਾਨ ਨੇ, ਜਿਹੜੇ ਬਹੁਤ ਹਿੰਮਤ ਦਿਖਾ ਰਹੇ ਨੇ, ਔਰ ਨਾਲ ਨਾਲ ਉਮੇਸ਼ ਗੁਲਿਆਨੀ ਜੀ ਸਾਡੇ ਇੱਥੇ ਦੇ ਮਾਰਕੀਟ ਕਮੇਟੀ ਦੇ ਪ੍ਰਧਾਨ ਨੇ।
ਫੌਜੀ ਸਾਹਿਬ,
ਨਾਲ ਹਾਂ, ਫੌਜੀ ਸਾਹਿਬ ਤੋਂ ਕਰਾਂਦਾ ਆਖਰ 'ਚ।
ਫੌਜੀ ਸਾਹਿਬ।
ਤੇ ਹੈ ਸੁਸ਼ੀਲ ਰੋਹੇਲਾ ਜੀ ਗੌ ਸਮਿਤੀ ਤੋਂ, ਗਿਆਨਚੰਦ ਭੰਡਾਰੀ ਜੀ ਮਿਥਲਾਂਚਲ ਛਠ ਪੂਜਾ ਤੋਂ, ਕਮਲੇਸ਼ਵਰ ਸਾਹ ਜੀ ਜਨਰਲ ਸੈਕਟਰੀ ਨੇ, ਫੂਲਚੰਦ ਮੰਡਲ ਜੀ ਮਿਥਲਾਂਚਲ ਵਿਕਾਸ ਸਭਾ ਤੋਂ, ਪ੍ਰਭ ਮੁਖੀਆ ਜੀ ਆਟੋ ਯੂਨੀਅਨ ਸਿੰਗਾ ਦੇਵੀ, ਮਦਨ ਜੀ ਜਿਹੜੇ ਜਨਰਲ ਸੈਕਟਰੀ ਮਜ਼ਦੂਰ ਯੂਨੀਅਨ, ਤੇ ਨਰੇਸ਼ ਔਰ ਸੰਜੇ ਜੀ ਸਾਡੇ ਜ਼ਿਲ੍ਹੇ ਦੇ ਭਾਜਪਾ ਦੇ ਮਹਾਮੰਤਰੀ ਨੇ। ਤੇ ਸਭ ਤੋਂ ਪੁਰਾਣੇ ਮੰਦਿਰ ਦੇ ਜਿਹੜਾ ਹੈਗਾ, ਜਦ ਨਿਆਗਾਂ ਹੋਣਾ ਮੰਦਿਰ ਹੁੰਦਾ, ਉਹਦੇ ਪ੍ਰਧਾਨ ਸਾਡੇ ਰਾਜਕੁਮਾਰ ਫੌਜੀ ਜੀ। ਸੋ ਆਪ ਸਭ ਦਾ ਉਹਦੇ ਪ੍ਰਧਾਨ ਸਾਡੇ ਰਾਜਕੁਮਾਰ ਫੌਜੀ ਜੀ। ਸੋ ਆਪ ਸਭ ਦਾ।